ਵਾਹਿਗੁਰੂ ਸਤਨਾਮ ਕਹੀਏ, ਸਦਾ ਸੁਖੀ ਰਹੀਏ। ਸਤਨਾਮ ਸਤਨਾਮ ਕਹੀਏ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਾਡੇ ਬਹੁਤ ਹੀ ਸਤਿਕਾਰਯੋਗ ਮਾਤਾ ਜੀ, ਉਹਨਾਂ ਵੱਲੋਂ ਬੇਅੰਤ ਮਾਇਆ ਹਾਜ਼ਰ ਹੋਈ ਹੈ। ਗੁਰੂ ਸਿੰਘਾਂ ਨੂੰ ਸਤਿਗੁਰੂ ਜੀ ਕਿਰਪਾ ਕਰਨ। ਹੋਰ ਵੀਰ ਵੱਲੋਂ ਬਹੁਤ ਮਾਇਆ ਪ੍ਰਾਪਤ ਹੋਈ ਹੈ। ਸਤਿਗੁਰੂ ਕਲਗੀਆਂ ਵਾਲੇ ਪਾਤਸ਼ਾਹ। ਸਰਦਾਰ ਨੰਦ ਸਿੰਘ ਜੀ, ਉਹਨਾਂ ਵੱਲੋਂ ਮਾਇਆ ਹਾਜ਼ਰ ਹੋਈ ਹੈ। ਗੁਰੂ ਜੀ ਕਿਰਪਾ ਕਰਨ, ਚੜ੍ਹਦੀ ਕਲਾ ਕਰਨ।
ਜੀ, ਜਿਹੜਾ ਇਹ ਨਗਰ ਕੀਰਤਨ ਅੱਜ ਹੋ ਰਿਹਾ, ਇਹਦੇ ਬਾਰੇ ਕੁਛ ਤੁਸੀਂ ਚਾਨਣਾ ਪਾਓ। ਜਿਵੇਂ ਬਾਬਾ ਜੀਵਨ ਸਿੰਘ ਬਾਰੇ ਤੁਸੀਂ ਆਹ ਟਰੱਸਟ ਵੱਲੋਂ ਜੋੜਾ ਉਪਰਾ- ਉਪਰਾਲਾ ਕਰਦੇ ਹੋ, ਉਹਦੇ ਬਾਰੇ ਦੱਸੋ ਕੁਛ।
ਹਾਂਜੀ, ਇਹ ਹਰ ਤਰ੍ਹਾਂ ਦੀ ਵੀ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਤੇ ਬਹੁਤ ਹੀ ਸ਼ਰਧਾ ਨਾਲ ਇੱਥੇ ਪੜਾਅ ਲਾਉਣੇ ਆ ਤੇ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਵੱਲੋਂ ਟਰਸਟ ਵੱਲੋਂ ਪੂਰੇ ਪਿੰਡ ਦੇ ਸਹਿਯੋਗ ਨਾਲ ਜਲ ਪਾਣੀ ਦਾ ਪ੍ਰਬੰਧ, ਚਾਹ ਪਾਣੀ ਦਾ ਪ੍ਰਬੰਧ ਕਰਦੇ ਆ ਜੀ। ਤੇ ਬਾਕੀ ਸਾਨੂੰ ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਹਰ ਤਰ੍ਹਾਂ ਹਰ ਸਾਲ ਦੀ ਤਰ੍ਹਾਂ ਬੜੇ ਇਹ ਤਰੀਕੇ ਨਾਲ ਮਨਾਇਆ ਜਾਂਦਾ ਜੀ।
ਪੰਦਰਾਂ ਸਾਲ ਹੋ ਗਏ ਜੀ।
ਹਰ ਸਾਲ ਸਾਲਾਨਾ ਜੀ?
ਹਰ ਸਾਲ ਸਾਲਾਨਾ ਕਰਾਉਂਦੇ ਜੀ। ਵਾਹਿਗੁਰੂ ਜੀ ਦੇ ਸੱਚੇ ਪਾਤਸ਼ਾਹ ਦੀ ਬੜੀ ਅਪਾਰ ਕਿਰਪਾ ਤੇ ਅਸੀਂ ਹਰ ਸਾਲ, ਕੁਲਵੰਤ ਸਿੰਘ ਮੈਂ ਸਰਪੰਚ ਕੱਸੋਆਣਾ, ਤੇ ਅਸੀਂ ਹਰ ਸਾਲ ਨਗਰ ਕੀਰਤਨ।
ਨਗਰ ਕੀਰਤਨ ਦਾ ਪ੍ਰੋਗਰਾਮ ਹੈ ਜੀ।
ਹਾਂ, ਪਹਿਲਾਂ ਅਖੰਡ ਪਾਠ ਸਾਹਿਬ ਦਾ ਭੋਗ ਪਿਆ ਜੀ ਇੱਧਰ ਗੁਰਦੁਆਰਾ ਸਿੰਘ ਸਭਾ ਵਿਖੇ, ਤੇ ਉਧਰ ਦੂਸਰੇ ਪਾਸੇ ਸਹਿਜ ਪਾਠ ਦਾ ਭੋਗ ਪਾ ਕੇ ਫਿਰ ਨਗਰ ਕੀਰਤਨ ਦੀ ਆਰੰਭਤਾ ਹੋਈ ਜੀ।
ਅੱਛਾ ਜੀ।
ਇੱਕ ਸਾਲ ਅਸੀਂ ਉਧਰਲੇ ਪਾਸਿਓਂ ਕਰਦੇ ਹਾਂ ਆਰੰਭਤਾ, ਇੱਕ ਪਾਸੇ ਇੱਕ ਸਾਲ ਦੂਸਰੇ ਗੁਰਦੁਆਰਾ ਸਾਹਿਬ ਤੋਂ ਆਰੰਭਤਾ ਕਰਦੇ ਹਾਂ।
ਦਵਿੰਦਰ ਜੀ, ਨਗਰ ਕੀਰਤਨ ਬਾਰੇ ਦੱਸੋ ਜੀ।
ਸਭ ਤੋਂ ਪਹਿਲਾਂ ਤਾਂ ਬਰਾੜ ਸਾਹਿਬ, ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਇਹ ਅਸੀਂ ਗੁਰੂ ਸਾਹਿਬ ਜੀ ਦਾ ਦਿਨ ਹੈ ਜਿਹੜਾ ਹੈਗਾ ਜੀ, ਹਰ ਸਾਲ ਬੜੀ ਧੂਮਧਾਮ ਨਾਲ ਮਨਾਉਂਦੇ ਹਾਂ ਜੀ। ਹਰ ਪ੍ਰਕਾਰ ਦੇ, ਹਰ ਜਾਤ ਪ੍ਰਤੀ ਸਾਰੇ ਬੰਦੇ ਇਕੱਠੇ ਹੋ ਕੇ ਅਸੀਂ ਇਕਮੁੱਠ ਹੋ ਕੇ ਇਹ ਪ੍ਰੋਗਰਾਮ ਮਨਾਉਂਦੇ ਹਾਂ ਜੀ।
ਤੇ ਇਸ ਪੜਾਅ ਤੇ ਬਾਬਾ ਜੀਵਨ ਸਿੰਘ ਟਰੱਸਟ ਵੱਲੋਂ ਕੋਈ ਲੰਗਰ ਲਾਇਆ ਜਾਂਦਾ?
ਜੀ, ਇਹ ਸਮੁੱਚਾ ਹੀ ਲੱਗਦਾ ਜੀ, ਸਾਡਾ ਪੜਾਅ ਕਾਫੀ ਹੋ ਜਾਂਦੇ ਆ ਜੀ ਇੱਥੇ ਤੇ ਅੱਡੋ ਅੱਡੀ। ਜਿਵੇਂ ਹੈਗਾ ਸਾਡੇ ਸਭ ਤੋਂ ਪਹਿਲਾਂ ਉੱਧਰ ਇਹ ਕੁਲਵੰਤ ਕੁਲਵੰਤ ਸਿੰਘ ਜੀ ਸਰਪੰਚ ਸਾਹਿਬ, ਇਹ ਪਹਿਲਾਂ ਆਪਣੇ ਉੱਧਰ ਬਸਤੀ 'ਚ ਰੱਖਦੇ ਆ ਜੀ ਪ੍ਰੋਗਰਾਮ, ਚਾਹ ਪਾਣੀ ਦਾ ਪ੍ਰੋਗਰਾਮ ਹੁੰਦਾ ਜੀ।
ਠੀਕ ਹੈ ਜੀ।
ਉਸ ਤੋਂ ਬਾਅਦ 'ਚ ਅਸੀਂ ਕਾਫੀ ਸੱਤ ਅੱਠ ਪੜਾਅ ਹੋ ਜਾਂਦੇ ਆ ਜੀ। ਗੁਰਦੁਆਰਾ ਸਾਹਿਬ ਇੱਧਰ ਸਾਡੇ ਲੰਗਰ ਪ੍ਰਸ਼ਾਦ ਦਾ ਇੱਧਰ ਹੁੰਦਾ ਜੀ ਗੁਰਦੁਆਰਾ ਸਾਹਿਬ ਜੀ।
ਬਹੁਤ ਧੰਨਵਾਦ ਜੀ।
ਧੰਨਵਾਦ ਜੀ ਬਰਾੜ ਸਾਹਿਬ, ਤੁਹਾਡਾ ਵੀ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਜੀ।
ਸਾਹਿਬ, ਸ੍ਰੀ ਗੁਰੂ ਗੋਬਿੰਦ ਸਿੰਘ ਦੇ ਸੰਬੰਧ ਵਿੱਚ ਜਿਹੜਾ ਨਗਰ ਕੀਰਤਨ ਹੋ ਰਿਹਾ, ਤੁਸੀਂ ਜਿਹੜਾ ਬਾਬਾ ਜੀਵਨ ਸਿੰਘ ਕਲੱਬ ਵੱਲੋਂ ਜਾਂ ਬੀ- ਅ, ਬਾਬਾ ਜੀਵਨ ਸਿੰਘ ਦੀ ਸੰਸਥਾ ਵੱਲੋਂ ਕੋਈ ਇੱਥੇ ਕੋਈ ਚਾਹ ਪਾਣੀ ਦਾ ਪ੍ਰਬੰਧ ਕਰਦੇ ਆ ਜਾਂ ਕੋਈ ਲੰਗਰ ਲਾਉਂਦੇ, ਉਹਦੇ ਬਾਰੇ ਕੁਝ ਜਾਣਨਾ ਪਾਓ।
ਅੱਜ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਆ ਔਰ ਦੇਸ਼ ਵਿਦੇਸ਼ਾਂ ਵਿੱਚ ਸੰਗਤਾਂ ਜਿਹੜੀਆਂ ਗੁਰੂ ਸਾਹਿਬ ਦਾ ਅੱਜ ਪ੍ਰਕਾਸ਼ ਦਿਹਾੜਾ ਮਨਾ ਰਹੀਆਂ।
ਇਸ ਦਿਨ ਤੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਨਗਰ ਕੀਰਤਨ ਔਰ ਗੁਰੂ ਸਾਹਿਬ ਦੇ ਪ੍ਰਕਾਸ਼ ਪੁਰਬ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅਖੰਡ ਪਾਠਾਂ ਦੇ ਭੋਗ ਵੀ ਪਾਏ ਗਏ ਨੇ। ਅੱਜ ਕੱਸੋਆਣਾ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਤੋਂ ਇਹ ਨਗਰ ਕੀਰਤਨ ਜੋ ਸ਼ੁਰੂ ਹੋਇਆ ਸੀ ਔਰ ਇਹ ਪੂਰੇ ਪਿੰਡ ਦੇ ਵਿੱਚ ਪੂਰੀਆਂ ਪਰਿਕਰਮਾ ਕਰਕੇ ਇਹ ਇੱਥੇ ਪਹੁੰਚ ਰਿਹਾ ਹੈ, ਜਿੱਥੇ ਕਿ ਅਸੀਂ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਟਰਸਟ ਵੱਲੋਂ ਹਰ ਸਾਲ ਦੀ ਤਰ੍ਹਾਂ ਇੱਥੇ ਸੰਗਤਾਂ ਵਾਸਤੇ ਲੰਗਰ ਪਾਣੀ ਦੀ ਸੇਵਾ ਚੱਲਦੀ ਆ। ਗੁਰਪਿਆਰ ਸਿੰਘ ਔਰ ਇਹ ਸਾਰਾ ਪਰਿਵਾਰ ਰਲ ਮਿਲ ਕੇ ਆਪਣੇ ਤੇ ਸੰਗਤ ਦੀ ਸਹਿਯੋਗ ਨਾਲ ਇਹ ਜੋ ਲੰਗਰ ਪਾਣੀ ਜੋ ਹੈ, ਇਹ ਸਾਰਾ ਚਲਾਇਆ ਜਾਂਦਾ ਹੈ। ਬੜੀ ਖੁਸ਼ੀ ਵਾਲੀ ਗੱਲ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਅੱਜ ਪ੍ਰਕਾਸ਼ ਪੁਰਬ ਆ। ਸਾਰੀਆਂ ਸੰਗਤਾਂ ਨੂੰ ਗੁਰੂ ਸਾਹਿਬ ਦੇ ਪ੍ਰਕਾਸ਼ ਪੁਰਬ ਤੇ ਲੱਖ ਲੱਖ ਵਧਾਈਆਂ ਹੋਣ।
ਲੱਖ ਲੱਖ ਬਹੁਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।